ਲਓ ਜੀ, ਅੱਜ ਸੇਖੂਪੁਰ ਪਰਮੇਸ਼ਰ ਦੁਆਰ ਸਾਹਿਬ ਆਏ ਆ। ਵਿਸਾਖੀ ਦਾ ਦਿਹਾੜਾ ਮਨਾਇਆ ਜਾ ਰਿਹਾ ਹੈ। ਭਾਈ ਸਾਹਿਬ ਭਾਈ ਰਣਜੀਤ ਸਿੰਘ ਜੀ ਵੱਲੋਂ ਬਹੁਤ ਜ਼ਿਆਦਾ ਪ੍ਰਬੰਧ ਕੀਤੇ ਗਏ ਨੇ ਜੀ। ਬਹੁਤ ਜ਼ਿਆਦਾ ਸੋਹਣੀ ਸਜਾਵਟ ਆ। ਦੁਨੀਆ ਦਾ ਤਾਂ ਕੋਈ ਪਤਾ ਹੀ ਨਹੀਂ ਵੀ ਕਿੰਨੀ ਕਾ ਕਿੰਨਾ ਕੁ ਇਕੱਠ ਆ। ਆ ਪਾਰਕਿੰਗ ਆ ਗਈ ਮੋਟਰਸਾਈਕਲਾਂ ਦੀ, ਬੱਸਾਂ ਦੀ ਪਾਰਕਿੰਗ ਦੂਜੀ ਸਾਈਡ ਆ ਜੀ। ਆ ਪਰਮੇਸ਼ਰ ਦਵਾਰ ਸਵੀਟਸ ਬੇਕਰੀ ਆ ਗਈ ਜੀ। ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਦੇਖੋ ਜੀ, ਅੱਜ ਕਹਾਣਾ ਰਣਜੀਤ ਸਿੰਘ ਭਾਈ ਸਾਹਿਬ ਜੀ ਢੱਡਰੀਆਂ ਵਾਲਿਆਂ ਦਾ, ਹਰ ਪਾਸੇ ਕਲਗੀਆਂ ਵਾਲੇ ਕਲਗੀਆਂ ਵਾਲੇ ਨਜ਼ਰ ਆਉਣਗੇ। ਸੱਚੇ ਪਾਤਸ਼ਾਹ ਵਾਹਿਗੁਰੂ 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 ਵਾਹਿਗੁਰੂ। ਲਓ ਜੀ, ਆਪਾਂ ਐਂਟਰ ਹੋ ਗਏ। ਜੀ ਆਇਆਂ ਨੂੰ ਵਿਸਾਖੀ, ਜੀ ਆਇਆਂ ਨੂੰ। ਵਾਹਿਗੁਰੂ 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 ਵਾ- ਵਾਹਿਗੁਰੂ। ਦਰਬਾਰ ਸਾਹਿਬ ਜਿਨ੍ਹਾਂ ਨੇ ਨਮਸਕਾਰ ਕਰਨੀ। ਡੈਕੋਰੇਸ਼ਨ ਦੇਖੋ ਜੀ ਤੁਸੀਂ। ਵਾਹਿਗੁਰੂ ਵਾਹਿਗੁਰੂ। ਦਰਬਾਰ ਸਾਹਿਬ ਪਰਮੇਸ਼ਰ ਦਵਾਰ, ਦਰਬਾਰ ਸਾਹਿਬ। ਵਾਹਿਗੁਰੂ ਵਾਹਿਗੁਰੂ। ਵਾਹਿਗੁਰੂ ਵਾਹਿਗੁਰੂ। ਇਕੱਠ ਦਾ ਤਾਂ ਕੋਈ ਹਿਸਾਬ ਕਿਤਾਬ ਹੀ ਨਹੀਂ। ਵਾਹਿਗੁਰੂ। ਲਓ ਜੀ, ਦਰਬਾਰ ਸਾਹਿਬ ਦਾ ਮੇਨ ਗੇਟ। ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਸਰਬੱਤ ਦਾ ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ। ਵਾਹਿਗੁਰੂ ਵਾਹਿਗੁਰੂ। ਲਓ ਜੀ, ਆਪਾਂ ਦਰਬਾਰ ਸਾਹਿਬ ਦੇ ਪਿੱਛੋਂ ਲਈ ਗੇਟ ਦਾ ਹੀ ਬਾਹਰ ਆ ਗਏ।
ਹਰ ਪਾਸੇ ਲਾਈਟਿੰਗ ਹੀ ਲਾਈਟਿੰਗ ਆ। ਦੇਖੋ ਕਿੰਨਾ ਸੋਹਣਾ ਸਜਾਵਟ ਕੀਤੀ ਹੋਈ ਹੈ ਨਾ। ਇੱਥੇ ਪੁਰਾਣਾ ਦਰਬਾਰ ਸਾਹਿਬ ਹੁੰਦਾ ਸੀਗਾ ਪਹਿਲਾਂ। ਪਹਿਲਾਂ ਸ਼ੁਰੂ ਚ ਭਾਈ ਸਾਹਿਬ ਆ ਕੋਠੀ 'ਚ ਰਿਹਾ ਕਰਦੇ ਸੀਗੇ, ਆ ਕਮਰਿਆਂ 'ਚ ਪੁਰਾਣੀ 'ਚ। ਵਿਪਤਾ ਨਹੀਂ ਡਰਨਾ ਤੇਤੋਂ ਨਾਨਕ ਦੇ ਯਾਰਾਂ ਨੇ, ਵਿਪਰਾ ਨਹੀਂ ਡਰਨਾ ਤੇਤੋਂ ਨਾਨਕ ਦੇ ਯਾਰਾਂ ਨੇ। ਲੰਗਰ ਹਾਲ। ਮਾਤਾ ਸਾਹਿਬ ਕੌਰ ਯਾਦਗਾਰੀ ਲੰਗਰ। ਇਹ ਲੰਗਰ ਹਾਲ ਆ ਜੀ। ਵਾਹਿਗੁਰੂ ਜੀ। ਲਓ ਜੀ, ਇਹ ਭਾਈ ਸਾਹਿਬ ਦੀ ਰਿਹਾਇਸ਼ ਹੈ ਇੱਥੇ ਆ ਕੋਠੀ ਜੀ, ਜਿੱਥੇ ਪੁਲਿਸ ਵਾਲੇ ਖੜੇ ਨੇ। ਇੱਧਰ ਕਲਗੀਧਰ ਨਿਵਾਸ ਆ। ਕਲਗੀਧਰ ਨਿਵਾਸ ਦਾ ਗੇਟ ਬੰਦ ਹੋ ਗਿਆ ਜੀ। ਵਾਹਿਗੁਰੂ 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 ਵਾਹਿਗੁਰੂ। ਆ ਕਾਰ ਪਾਰਕਿੰਗ ਆ ਜੀ ਇੱਧਰ। ਹਰ ਇੱਕ ਚੀਜ਼ ਦਾ ਬਹੁਤ ਬਾਖੂਬੀ ਨਾਲ ਪ੍ਰਬੰਧ ਕੀਤਾ ਗਿਆ, ਬਹੁਤ ਜ਼ਿਆਦਾ। ਬੱਸਾਂ ਵਾਸਤੇ ਅਲੱਗ ਪਾਰਕਿੰਗ ਆ, ਮੋਟਰਸਾਈਕਲਾਂ ਵਾਸਤੇ ਅਲੱਗ ਪਾਰਕਿੰਗ ਆ, ਗੱਡੀਆਂ ਵਾਸਤੇ ਅਲੱਗ ਪਾਰਕਿੰਗ ਆ। ਦੋ ਤਿੰਨ ਕਿੱਲਿਆਂ ਦੇ ਵਿੱਚ ਪਾਰਕਿੰਗ ਹੀ ਆ ਇਕੱਲੀ। ਬਹੁਤ ਜ਼ਿਆਦਾ ਪ੍ਰਬੰਧ ਕੀਤੇ ਹੋਏ ਨੇ ਜੀ। ਇਹ ਸੰਗਤ ਭਾਈ ਸਾਹਿਬ ਨੂੰ ਮਿਲਣੇ ਵਾਲੀ ਖੜੀ ਆ ਗੇਟ ਤੇ ਹੁਣ, ਪਰ ਗੇਟ ਬੰਦ ਹੋ ਗਿਆ। ਭਾਈ ਸਾਹਿਬ ਚਾਰ ਵਜੇ ਦੇ ਸੰਗਤਾਂ ਨੂੰ ਮਿਲ ਰਹੇ ਨੇ ਜੀ ਤਕਰੀਬਨ। ਹੁਣ ਦੀਵਾਨ ਹਾ ਦੀਵਾਨ ਤੇ ਵੀ ਜਾਣਾ, ਤਾਂ ਕਰਕੇ ਕਹਿੰਦੇ ਗੇਟ ਬੰਦ ਕਰਤਾ।
ਗੱਡੀ ਕਿੰਨੀ ਸੋਹਣੀ ਆ। ਇਹ ਰਸਤਾ ਦੀਵਾਨ ਹਾਲ ਵੱਲ ਜਾ ਰਿਹਾ ਜੀ। ਲਓ ਜੀ, ਆਪਾਂ ਪਹੁੰਚ ਗਏ ਦੀਵਾਨ ਹਾਲ। ਦੇਖੋ ਜੀ ਕਿੰਨਾ ਸੋਹਣਾ ਦ੍ਰਿਸ਼ ਆ, ਵਾਹ ਜੀ ਵਾਹ। ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਦੀਵਾਨ ਹਾਲ ਜੀ, ਵਾਹਿਗੁਰੂ। ਕੋਈ ਨਹੀਂ। ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਯਾਰ ਕਿਹੜਾ ਵੀ ਵੀ ਆਈ ਪੀ ਨਹੀਂ ਆਇਆ ਵਾ ਉਰੇ। ਮਹਾਰਾਣੀ ਫਿਰਦੀ ਆ, ਉਹਦੀ ਕੁੜੀ ਫਿਰਦੀ ਆ, ਉੱਧਰ ਡਾਕਟਰ ਗੁਰਪ੍ਰੀਤ ਕੌਰ ਆ ਗਈ, ਪਹਿਲਾਂ ਲਾਲ ਸਿੰਘ ਆਇਆ, ਡਾਕਟਰ ਬਲਬੀਰ ਆ ਗਿਆ, ਸਭ ਵੋਟ ਰਾਜ ਆ ਇੱਥੇ ਭੱਜੇ ਫਿਰਦੇ ਨੇ। ਲਓ ਜੀ, ਮਹਾਂਪੁਰਸ਼ਾਂ ਨੂੰ ਮਿਲਣ ਵਾਸਤੇ ਭਾਈ ਸਾਹਿਬ ਨੂੰ ਕੈਪਟਨ ਅਮਰਿੰਦਰ ਦੀ ਮਹਾਰਾਣੀ ਵੀ ਆਈ ਵੀ ਆ, ਉਹਦੀ ਬੇਟੀ ਵੀ ਆਈ ਵੀ ਆ, ਡਾਕਟਰ ਬਲਬੀਰ ਵੀ ਆ ਗਿਆ, ਲਾਲ ਸਿੰਘ ਵੀ ਆ ਗਿਆ, ਤੇ ਸੀਐਮ ਦੇ ਘਰ ਵਾਲੀ ਵੀ ਆ ਗਈ, ਗੁਰਪ੍ਰੀਤ ਕੌਰ ਵੀ ਆਈ ਆ ਹੁਣੇ। ਮੰਨ ਲਾ ਕਿਹੜਾ ਵੀਆਈਪੀ ਆ ਜਿਹੜਾ ਉਰੇ ਇਸ ਟਾਈਮ ਨਹੀਂ ਆਇਆ ਪਿਆ? ਮੰਨ ਲਾ ਇੰਨੀ ਕੁ ਜ਼ਿਆਦਾ ਫੋਰਸ ਲੱਗੀ ਵੀ ਆ ਨਾ, ਕੋਈ ਹਿਸਾਬ ਕਿਤਾਬ ਨਹੀਂ। ਮੰਨ ਲਾ ਕਿ ਹਰੇਕ ਸ਼ਹਿਰ ਦਾ, ਮੰਨ ਲਾ ਕਿ ਜਿਹੜਾ ਵੀ ਕੋਈ ਵੀ ਵੀਆਈਪੀ ਆ, ਮੰਨ ਲਾ ਕਿ ਕਿਸੇ ਵੀ ਸ਼ਹਿਰ ਦਾ, ਹਰ ਇੱਕ ਪਹੁੰਚਿਆ ਹੋਇਆ ਅੱਜ ਇੱਥੇ, ਹਰ ਇੱਕ। ਲਾਲ ਬੱਤੀ ਵਾਲੀਆਂ ਗੱਡੀਆਂ ਦਾ ਨਹੀਂ ਕੋਈ ਘਾਟਾ, ਮੰਨ ਲਓ ਕਿ ਕੋਈ ਫੋਰਸ ਦਾ ਨਹੀਂ ਘਾਟਾ। ਬਹੁਤ ਜ਼ਿਆਦਾ ਰਸ ਆ, ਬਹੁਤ ਜ਼ਿਆਦਾ। ਮੰਨ ਲਾ ਕਿ ਵੱਡੇ ਵੱਡੇ ਲੀਡਰ ਪਹੁੰਚੇ ਹੋਏ ਨੇ। ਇਹ ਕਮਾਈ ਨਹੀਂ ਤਾਂ ਹੋਰ ਕੀ ਹੈ ਫਿਰ। ਇਹ ਤਾਂ ਡਾਕਟਰ ਗੁਰਪ੍ਰੀਤ ਕੌਰ ਚੱਲੀ, ਸੀਐਮ ਦੇ ਘਰ ਵਾਲੀ। ਡਾਕਟਰ ਬਲਬੀਰ ਚੱਲਿਆ ਜੀ। ਲਓ ਜੀ, ਮਹਾਰਾਣੀ ਆ ਗਈ, ਮਹਾਰਾਣੀ ਦੀ ਕੁੜੀ ਆ ਗਈ, ਆ ਦੇਖ ਲਓ ਜੀ। ਹੈ ਕਮਾਈ ਭਾਈ ਸਾਹਿਬ ਦੀ। ਲਓ ਜੀ, ਭਾਈ ਸਾਹਿਬ ਆ ਹੀ ਗਏ ਜੀ। ਵਾਹਿਗੁਰੂ। ਕਿੰਨੀ ਕਿੰਨੀ ਨਿਮਰਤਾ ਨਾਲ ਕਹਿੰਦੇ ਨੇ ਭਾਈ ਸਾਹਿਬ ਆ ਜਾਓ, ਆ ਜਾਓ, ਸੰਗਤਾਂ ਨੂੰ ਦੇਖ ਲਓ।
ਮੈਨੂੰ ਭੇਟਾ ਨਾ ਦਿੱਤੇ। ਪੀਰ ਬੁੱਧੂ ਸ਼ਾਹ ਇੰਨੀ ਗੱਲ ਕਹਿ ਕੇ ਬਾਹਰ ਆ ਗਏ।
ਮੱਥਾ ਟੇਕ ਟੇਕ ਕੇ ਬੀਬੀਆਂ ਨੂੰ ਵੀ ਬੇਨਤੀ ਹੈ, ਇਧਰਲੇ ਪਾਸੇ ਪਿੱਛੇ ਜਗ੍ਹਾ ਖਾਲੀ ਹੈ ਅਜੇ, ਉਧਰਲੇ ਪਾਸੇ ਬੈਠ ਜਾਓ, ਵੀਰਾਂ ਵਾਲੇ ਪਾਸੇ ਬੈਠ ਜਾਓ। ਜਿੰਨੀ ਸੰਗਤ ਅੰਦਰ ਬੈਠ ਸਕੇਗੀ ਬੈਠੇ, ਫਿਰ ਨਹੀਂ ਤੇ ਬਾਹਰਲੇ ਪਾਸੇ ਸਕਰੀਨਾਂ ਲੱਗੀਆਂ। ਮੈਂ ਆਉਂਦਿਆਂ ਵੇਖਿਆ ਬਹੁਤ ਸੰਗਤ ਬਾਹਰ ਵੀ ਸਕਰੀਨਾਂ ਦੇ ਕੋਲ ਬੈਠੀ ਹੈ। ਸੋ ਜਿੰਨੇ ਕੁ ਬੈਠ ਸਕਣਗੇ ਬੈਠਦੇ ਹਾਂ। ਅੱਜ ਚੌਦਾਂ ਅਪ੍ਰੈਲ ਹੈ ਔਰ ਇਸ ਸਮਾਗਮ ਦਾ ਲਾਸਟ ਦੀਵਾਨ ਹੈ। ਹਜ਼ਾਰਾਂ ਹੀ ਲੱਖਾਂ ਹੀ ਸੰਗਤਾਂ ਦੂਰੋਂ ਨੇੜਿਓਂ ਚੱਲ ਕੇ ਹਾਜ਼ਰੀਆਂ ਭਰ ਰਹੀਆਂ ਹਨ। ਚੌਂਤੀ ਕਿੱਲਿਆਂ 'ਚ ਬਣਿਆ ਹੋਇਆ ਅਸਥਾਨ ਅੱਜ ਸਾਨੂੰ ਛੋਟਾ ਲੱਗ ਰਿਹਾ ਹੈ, ਜਗ੍ਹਾ ਘੱਟ ਲੱਗ ਰਹੀ ਹੈ। ਸਾਰੇ ਪਾਸੇ ਲੰਗਰ ਬਥੇਰਾ ਖੁੱਲ੍ਹਾ ਹੈ, ਪਰ ਅੱਜ ਛੋਟਾ ਹੀ ਲੱਗ ਰਿਹਾ। ਪਾਰਕਿੰਗ ਨਹੀਂ ਮਿਲ ਰਹੀ, ਸਾਰੇ ਪਾਸੇ ਮੁਸ਼ਕਲ ਹੋ ਰਹੀ ਹੈ। ਪਰ ਆਓ ਅਸੀਂ ਸਾਰੇ ਸਤਿਗੁਰ ਦੇ ਪਿਆਰ ਵਿੱਚ ਖੁਸ਼ ਹੋਈਏ ਵੀ ਸੰਗਤ ਇੰਨੀ ਵਧੇ, ਗੁਰੂ ਕੇ ਸਿੰਘ ਇੰਨੇ ਵਧਣ, ਇੰਨਾ ਵਧੀਆ ਚੜ੍ਹਦੀ ਕਲਾ ਹੋਵੇ ਕਿ ਹਰ ਪਾਰਕਿੰਗ ਛੋਟੀ ਪਵੇ, ਹਰ ਪੰਡਾਲ ਛੋਟਾ ਪਵੇ।
ਸਤਿ ਸ੍ਰੀ ਅਕਾਲ।
ਅੱਜ ਜਿੱਥੇ ਗੁਰੂ ਜੀ ਕੀਆਂ ਸੰਗਤਾਂ ਹਾਜ਼ਰੀਆਂ ਭਰ ਰਹੀਆਂ ਹਨ, ਉੱਥੇ ਸਾਡੇ ਬਹੁਤ ਸਾਰੇ ਧਾਰਮਿਕ ਆਗੂ ਵੀ ਆਏ ਹੋਏ ਹਨ। ਗੁਰੂ ਪਿਆਰੇ ਮਹਾਂਪੁਰਖ ਸਭ ਹਾਜ਼ਰੀਆਂ ਸੰਗਤ ਵਿੱਚ ਭਰ ਰਹੇ ਹਨ ਤੇ ਨਾਲ ਅੱਜ ਰਾਜਨੀਤਿਕ ਆਗੂ ਵੀ ਸਾਡੇ ਸਾਰੀਆਂ ਪਾਰਟੀਆਂ ਦੇ ਵੱਖ-ਵੱਖ ਨੁਮਾਇੰਦੇ ਇਸ ਸਮਾਗਮ ਵਿੱਚ ਹਾਜ਼ਰੀ ਭਰ ਰਹੇ ਹਨ। ਸੋ ਮੈਂ ਸਾਰਿਆਂ ਨੂੰ ਜੀ ਆਇਆਂ ਆਖਦਾ ਹਾਂ, ਧੰਨਵਾਦ ਕਰਦਾ ਤੇ ਦਸ ਪੰਦਰਾਂ ਮਿੰਟ ਬਾਅਦ ਆਪਾਂ ਦੀਵਾਨ ਸ਼ੁਰੂ ਕਰਾਂਗੇ, ਕਿਉਂਕਿ ਸਾਰਿਆਂ ਨੂੰ ਬੈਠਣ ਨੂੰ ਥਾਂ ਬਣ ਜਾਏ ਤੇ ਸਾਰਿਆਂ ਦਾ ਬਣਦਾ ਅਸੀਂ ਆਪਣੇ ਵੱਲੋਂ ਸਨਮਾਨ ਸਤਿਕਾਰ ਕਰ ਸਕੀਏ, ਕਿਉਂਕਿ ਅਜੇ ਟਿਕਾਅ ਬਣਨ ਤੇ ਵੀ ਟਾਈਮ ਲੱਗਣਾ, ਮੱਥਾ ਬਹੁਤ ਦੂਰ ਤੱਕ ਸੰਗਤ ਟੇਕਣ ਵਾਲੀ ਖੜੀ ਹੈ। ਸੋ ਮੈਂ ਅੱਜ ਜੋ ਸਾਡੀ ਸੰਗਤ ਵਿੱਚ ਸੁਭਾਏਮਾਨ ਹਨ, ਮੌਜੂਦਾ ਸਰਕਾਰ ਆਮ ਆਦਮੀ ਪਾਰਟੀ ਦੀ ਹੈ, ਉਹਦੇ ਵਿੱਚੋਂ ਸਰਦਾਰ ਭਗਵੰਤ ਸਿੰਘ ਸੀ ਐਮ ਪੰਜਾਬ, ਉਹਨਾਂ ਦੇ ਧਰਮ ਸੁਪਤਨੀ ਡਾਕਟਰ ਗੁਰਪ੍ਰੀਤ ਕੌਰ ਜੀ ਆਏ ਹਨ। ਉਹਨਾਂ ਨੂੰ ਬੇਨਤੀ ਕਰਾਂਗਾ ਕਿ ਉਹ ਸਟੇਜ ਤੇ ਆ ਜਾਣ ਤੇ ਉਹਨਾਂ ਦਾ ਮੈਂ ਸਨਮਾਨ ਵੀ ਕਰਾਂਗਾ ਤੇ ਮੈਂ ਉਹਨਾਂ ਨੂੰ ਬੇਨਤੀ ਕਰਾਂਗਾ ਕਿ ਇੱਕ ਮਿੰਟ ਵਾਸਤੇ ਉਹ ਸੰਗਤ ਨੂੰ ਵਧਾਈ ਵੀ ਦੇ ਦੇਣਗੇ, ਜੋ ਕਿ ਵਿਸਾਖੀ ਦੇ ਸਮਾਗਮ ਦੀ ਵਧਾਈ ਵੀ ਸੰਗਤ ਨੂੰ ਦੇਣਗੇ। ਤੇ ਸਾਰੀ ਆਮ ਆਦਮੀ ਪਾਰਟੀ ਆ ਕੇ ਚਲੇ ਗਏ ਹਨ। ਡਾਕਟਰ ਬਲਵੀਰ ਸਿੰਘ ਜੀ ਸਿਹਤ ਮੰਤਰੀ ਪੰਜਾਬ, ਉਹ ਵੀ ਆ ਜਾਣ, ਨਾਲ ਹੀ ਖੜੇ ਹੋ ਜਾਣ। ਤੇ ਬਾਕੀ ਵੀ ਜਿਹੜੇ ਸਾਡੇ ਆਮ ਆਦਮੀ ਪਾਰਟੀ ਦੇ ਕੋਈ ਵੀ ਜਿਹੜੇ ਲੀਡਰ ਸਹਿਬਾਨ ਹਨ, ਉਹ ਨਾਲ ਹੀ ਆ ਜਾਣ, ਡਾਕਟਰ ਸਾਹਿਬ ਦੇ ਨਾਲ ਹੀ ਖੜੇ ਹੋ ਜਾਣਗੇ। ਆਮ ਆਦਮੀ ਪਾਰਟੀ ਵੱਲੋਂ ਸਾਰੀ ਸੰਗਤ ਨੂੰ ਵਿਸਾਖੀ ਦੀ ਮੁਬਾਰਕਬਾਦ ਨਾਲ ਹੀ ਦੇ ਦੇਣਗੇ। ਸੋ ਆਪ ਸਾਰਿਆਂ ਨੂੰ ਬੀਬਾ ਜੀ ਦੋ ਮਿੰਟ ਵਾਸਤੇ ਡਾਕਟਰ ਗੁਰਪ੍ਰੀਤ ਕੌਰ ਜੀ ਤੁਹਾਨੂੰ ਸਾਰਿਆਂ ਨੂੰ ਵਧਾਈ ਦੇਣਗੇ। ਹਜ਼ਾਰਾਂ ਸੰਗਤਾਂ ਇੱਥੇ ਬੈਠ ਕੇ ਸੁਣ ਰਹੀਆਂ ਹਨ, ਹਜ਼ਾਰਾਂ ਸੰਗਤਾਂ ਘਰਾਂ ਵਿੱਚ ਬੈਠ ਕੇ ਇਸ ਸਮਾਗਮ ਦਾ ਆਨੰਦ ਮਾਣ ਰਹੀਆਂ ਹਨ। ਸੋ ਆਓ ਉਹਨਾਂ ਤੋਂ ਵਧਾਈ ਲਈਏ ਸਾਰੇ ਪਿਆਰ ਨਾਲ। ਦੋ ਮਿੰਟ ਵਾਸਤੇ ਸਰਵਣ ਕਰੋ ਜੀ। ਮਾਈਕ ਨੇੜੇ ਕਰ ਲਓ।
ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਪਵਿੱਤਰ ਹਜ਼ੂਰੀ 'ਚ ਜੁੜ ਬੈਠੀ ਸਾਰੀ ਸਾਧ ਸੰਗਤ, ਫਤਿਹ ਦੀ ਸਾਂਝ ਪਾਓ ਜੀ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਤੁਹਾਨੂੰ ਸਾਰਿਆਂ ਨੂੰ ਸਾਡੀ ਸਾਰੀ ਪਾਰਟੀ ਵੱਲੋਂ, ਸਾਡੀ ਸਾਰੀ ਟੀਮ ਵੱਲੋਂ ਖਾਲਸਾ ਸਾਜਨਾ ਦਿਵਸ ਦੀਆਂ ਲੱਖ ਲੱਖ ਵਧਾਈਆਂ ਹੋਣ।
ਅੱਜ ਜੀ ਆਇਆਂ ਨੂੰ ਸਾਰੀ ਸੰਗਤ ਨੂੰ ਕਹੋ ਤੇ ਵਿਸਾਖੀ ਦੀ ਵਧਾਈ ਦੇ ਦਈਏ। ਸੰਗਤ ਵਾਰੀ ਵਾਰੀ ਨਮਸਕਾਰ ਕਰਕੇ ਸਜਦੇ ਜਾਓ ਜੀ। ਬਸ ਆਪਾਂ ਪੰਜ ਸੱਤ ਮਿੰਟ ਲੱਗਣੇ ਨੇ ਆਪਾਂ।
ਅੱਜ ਆਪਾਂ ਸਾਰੇ ਪਰਮੇਸ਼ਵਰ ਦੁਆਰ ਦੇ ਇਸ ਸਾਰੇ ਲਗਾਤਾਰ ਤੁਸੀਂ ਸਾਰੇ ਹਾਜ਼ਰ ਰਹਿੰਦੇ ਹੋ। ਸਰਦਾਰ ਰਜਿੰਦਰ ਸਿੰਘ ਜੀ ਜੋ ਸਾਡੇ ਐਮਐਲਏ ਸਮਾਣੇ ਤੋਂ ਰਹੇ, ਬੀਬਾ ਗੁਰਸ਼ਰਨ ਕੌਰ ਜੀ ਜੋ ਸਾਡੇ ਮਹਿਲਾ ਕਾਂਗਰਸ ਦੇ ਪ੍ਰਧਾਨ ਹੈ, ਮੇਰੇ ਨਾਲ ਹਰਦਿਆਲ ਸਿੰਘ ਕੰਬੋਜ ਜੀ ਜੋ ਸਾਡੇ ਰਾਜਪੁਰੇ ਤੋਂ ਐਮਐਲਏ ਨੇ ਔਰ ਪਾਰਟੀ ਦੇ ਵਿਪ ਰਹੇ, ਜਿਨ੍ਹਾਂ ਦਾ ਬਾਬਾ ਜੀ ਨਾਲ ਆਪ ਨੇੜੇ ਦਾ ਪਿਆਰ ਹੈ। ਸਾਡੀ ਸਾਰੀ ਸੰਗਤ ਉਰੇ ਅੱਜ ਹਾਜ਼ਰ ਹੋਈ ਹੈ। ਵਿਸ਼ਨੂੰ ਸ਼ਰਮਾ ਜੀ ਸਾਡੇ ਹਾਜ਼ਰ ਹੋਏ ਹੈ ਤੇ ਹੋਰ ਸਾਡੀ ਸਾਰੀ ਲੀਡਰਸ਼ਿਪ ਆਈ ਹੈ। ਬਾਬਾ ਜੀ ਦਾ ਤੇ ਸਾਰੇ ਟਰਸਟ ਦੇ ਸਾਥੀਆਂ ਦਾ ਬਹੁਤ ਬਹੁਤ ਧੰਨਵਾਦ ਕਿ ਸਾਡੀ ਪਾਰਟੀ ਨੂੰ ਤੇ ਸਾਨੂੰ ਸਾਰਿਆਂ ਨੂੰ ਵਧਾਈ ਦੀ ਸਾਂਝ ਕਰਨ ਵਾਸਤੇ ਮੌਕਾ ਦਿੱਤਾ। ਅੰਤ ਵਿੱਚ ਸਾਰੀ ਸੰਗਤ ਦਾ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਬਹੁਤ ਜੀ ਆਇਆਂ ਨੂੰ ਜੀ, ਸਾਰੀਆਂ ਪਾਰਟੀਆਂ ਨੂੰ ਜੀ ਆਇਆਂ, ਕਿਉਂਕਿ ਗੁਰੂ ਘਰ ਸਭ ਦਾ ਸਾਂਝਾ ਹੈ, ਸਾਰਿਆਂ ਦਾ ਸਤਿਕਾਰ ਹੈ, ਸਭ ਨੂੰ ਜੀ ਆਇਆਂ ਨੂੰ। ਸਰਦਾਰ ਮਦਨ ਲਾਲ ਜੀ ਜਲਾਲਪੁਰ ਵੀ ਆ ਗਏ ਵਿੱਚ, ਉਹ ਵੀ ਸੰਗਤ ਵਿੱਚ ਹੋਣਗੇ। ਤੇ ਵੀ ਗੁਰਸ਼ਰਨ ਕੌਰ ਜੀ ਰੰਧਾਵਾ ਉਹ ਵੀ ਸਜੇ ਹੈ। ਇੱਕ ਤੁਸੀਂ ਦੱਸਿਆ ਸੀ ਵਿਸ਼ਨੂੰ ਸ਼ਰਮਾ ਜੀ, ਉਹ ਵੀ ਸੰਗਤ ਵਿੱਚ ਕਿਤੇ ਬੈਠੇ ਹਨ, ਆ ਗਏ, ਆ ਗਏ, ਖੜੇ। ਸਾਰਿਆਂ ਨੂੰ ਜੀ ਆਇਆਂ ਜੀ, ਸਭ ਦਾ ਸਨਮਾਨ ਮੈਂ ਕਰਦੇ ਹਾਂ ਤੇ ਫਿਰ ਆਪਾਂ ਅੱਗੇ।
ਸ਼੍ਰੀ ਵਿਜੇ ਇੰਦਰ ਸਿੰਗਲਾ ਜੀ। ਬੋਲੇ ਸੋ ਨਿਹਾਲ। ਸਰਦਾਰ ਹਰਦਿਆਲ ਸਿੰਘ, ਸਰਦਾਰ ਲਾਲ ਸਿੰਘ। ਬੋਲੇ ਸੋ ਨਿਹਾਲ। ਸਰਦਾਰ ਰਜਿੰਦਰ ਸਿੰਘ ਐਮਐਲਏ ਸਮਾਣਾ। ਬੋਲੇ ਸੋ ਨਿਹਾਲ। ਸਰਦਾਰ ਹਰਦਿਆਲ ਸਿੰਘ ਕੰਬੋਜ। ਬੋਲੇ ਸੋ ਨਿਹਾਲ। ਵਿਸ਼ਨੂੰ ਸ਼ਰਮਾ, ਮੇਅਰ ਪਟਿਆਲਾ। ਬੋਲੇ ਸੋ ਨਿਹਾਲ। ਬੋਲੇ।
ਸੋ ਨਿਹਾਲ।
ਸਤਿਕਾਰਯੋਗ ਪਰਮ ਗੁਰੂ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ 'ਚ ਬੈਠੀ ਗੁਰੂ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਲੱਖ ਖੁਸ਼ੀਆਂ ਪਾਤਸ਼ਾਹੀਆਂ ਜੇ ਸਤਿਗੁਰ ਨਜ਼ਰ ਕਰੇ, ਜੇ ਗੁਰੂ ਕਿਰਪਾ ਕਰ ਦੇਵੇ, ਮਿਹਰ ਕਰ ਦੇਵੇ, ਫਿਰ ਲੱਖਾਂ ਹੀ ਖੁਸ਼ੀਆਂ ਪਾਤਸ਼ਾਹ ਦੀ ਬਖਸ਼ ਹੁੰਦੀ। ਅੱਜ ਇਸ ਧਰਤੀ ਨੂੰ ਗੁਰੂ ਮਹਾਰਾਜ ਨੇ, ਸੱਚੇ ਪਾਤਸ਼ਾਹ ਨੇ ਤੇ ਮਹਾਂਪੁਰਸ਼ ਇਹ ਦੀਵਾਨਾਂ ਨੂੰ ਹੋਰ ਵੱਡੇ ਲੈਵਲ ਦੇ ਉੱਤੇ ਹੋਰ ਸੰਗਤ ਇੱਥੇ ਆਵੇ ਤੇ ਇੱਥੇ ਇਸ ਏਰੀਏ ਦੇ ਵਿੱਚ, ਜਿੱਥੇ ਅੱਜ ਸਾਰੇ ਪੰਜਾਬ ਦੇ ਵਿੱਚ ਨਸ਼ਿਆਂ ਦੀ ਗੱਲ ਚੱਲਦੀ ਹੈ, ਪਰ ਇਸ ਏਰੀਏ ਤੇ ਗੁਰੂ ਮਹਾਰਾਜ ਦੀ ਕਿਰਪਾ, ਸੱਚੇ ਪਾਤਸ਼ਾਹ ਦੀ ਮਿਹਰ ਹੈ, ਇਹ ਸੰਤਾਂ ਦੀ ਕਿਰਪਾ ਹੈ। ਸੰਗਤ ਜਾਂਦੀ ਹੈ। ਮੇਰਾ ਖਿਆਲ ਹੈ ਜੀ ਸਾਰੇ ਦੁਨੀਆ ਤੋਂ ਘੱਟ ਨਸ਼ਾ ਹੈ ਤਾਂ ਇਹਨਾਂ ਲਵੇ ਲੱਗਦੇ ਪਿੰਡਾਂ ਦਾ ਵਿੱਚ ਘੱਟ, ਸਭ ਤੋਂ ਘੱਟ ਨਸ਼ਾ। ਜਿੱਥੇ ਵੀ ਤੁਸੀਂ ਜਾਓਗੇ, ਸਾਰੇ ਲੋਕ ਗੁਰਸਿੱਖੀ ਦੇ ਨਾਲ ਜੁੜੇ ਹੋਏ ਨੇ, ਗੁਰੂ ਦੇ ਨਾਲ ਜੁੜੇ ਹੋਏ ਨੇ। ਇਹ ਸੰਤਾਂ ਦਾ ਪ੍ਰਭਾਵ ਹੁੰਦਾ ਹੈ, ਮਹਾਂਪੁਰਸ਼ਾਂ ਦਾ ਪ੍ਰਭਾਵ ਹੁੰਦਾ ਹੈ।
ਢੀਂਡਸਾ ਜੀ ਦਾ, ਵੱਡੇ ਢੀਂਡਸਾ ਸਾਹਿਬ ਸ਼ਾਇਦ ਸਿਹਤ ਖਰਾਬ ਹੈ ਉਹਨਾਂ ਦੀ, ਤੇ ਬੜੇ ਸਾਲਾਂ ਤੋਂ ਬੜਾ ਪਿਆਰ ਸਾਰਿਆਂ ਨਾਲ, ਤੇ ਮੈਂ ਹੁਣ ਸਨਮਾਨ ਕਰਦੇ ਹਾਂ ਜੀ। ਤੇ ਬਸ ਹੁਣ ਸਾਜੀਆਂ ਨੂੰ ਬੇਨਤੀ, ਸਿੰਘਾਂ ਨੂੰ ਸਾਰੇ ਆ ਜਾਓ ਫਟਾਫਟ, ਆਪਾਂ ਦੀਵਾਨ ਸ਼ੁਰੂ ਕਰੀਏ, ਕਿਉਂਕਿ ਅਸੀਂ ਇਹ ਪਹਿਲੀ ਵਾਰ ਮੈਨੂੰ ਲੱਗਦਾ ਮੇਰੀ ਜ਼ਿੰਦਗੀ 'ਚ ਹੋਇਆ ਇੱਦਾਂ ਵੀ ਇੱਦਾਂ ਸਾਰਿਆਂ ਦਾ ਬੋਲਣਾ ਵੀ ਤੇ ਟਾਈਮ ਵੀ ਨਹੀਂ, ਤੇ ਮੈਂ ਜਦੋਂ ਸਟੇਜ ਤੇ ਆਵਾਂ ਨਾਲ ਦੀ ਨਾਲ ਕੀਰਤਨ ਸ਼ੁਰੂ ਕਰ ਲੈਣਾ। ਮੇਰੀ ਜ਼ਿੰਦਗੀ 'ਚ ਹੀ ਮੈਨੂੰ ਲੱਗਦਾ ਅੱਜ ਪਹਿਲੀ ਵਾਰੀ ਹੋਇਆ, ਨਹੀਂ ਤੇ ਅੱਜ ਤੱਕ ਕਦੇ ਇੱਦਾਂ ਹੋਇਆ ਨਹੀਂ। ਤੇ ਮੈਨੂੰ ਇਹ ਲੱਗਦਾ ਸੀ ਵੀ ਜਦੋਂ ਅਸੀਂ ਸਾਰੇ ਹੀ ਆਉਂਦੇ ਨੇ ਤੇ ਅਸੀਂ ਸਾਰਿਆਂ ਦਾ ਹੀ ਸਨਮਾਨ ਕਰੀਏ, ਜੇ ਬੁਲਾਈਏ ਤੇ ਫਿਰ ਸਾਰਿਆਂ ਨੂੰ ਵਾਰੀ-ਵਾਰੀ ਆਪਾਂ ਇੱਕ ਇੱਕ ਮਿੰਟ ਸਾਰੇ ਹੀ ਵਧਾਈ ਆਪਣੇ ਵੱਲੋਂ ਦੇ ਲੈਣ। ਤਾਂ ਕਰਕੇ ਫਿਰ ਆਪਾਂ ਸਾਰਿਆਂ ਸਾਰੀਆਂ ਪਾਰਟੀਆਂ ਦੀ ਵਧਾਈ ਹੋ ਗਈ, ਕਿਉਂਕਿ ਸਾਰੀਆਂ ਪਾਰਟੀਆਂ ਵਾਲੇ ਵਿੱਚ ਬੈਠੇ ਵੀ ਹੋਣਗੇ ਨਾ। ਹੁਣ ਇੱਕ ਇੱਕ ਕਿਸੇ ਪਾਰਟੀ ਦੀ ਵੋਟ ਪਾਉਂਦਾ, ਦੂਜਾ ਦੂਜੀ ਜਗ੍ਹਾ ਪਾਉਂਦਾ, ਕਹਿੰਦਾ ਸਾਡੇ ਵਾਲਾ ਕੋਈ ਹਾਜ਼ਰੀ ਭਰੀ ਹੋਈ ਨਹੀਂ। ਮੈਨੂੰ ਲੱਗਦਾ ਇੱਕ ਰਹਿ ਗਏ ਆ, ਬਾਕੀ ਤੇ ਸਾਰੇ ਹੈਗੇ ਹੀ ਆ ਇੱਥੇ। ਉਹ ਇੱਕ ਉਹਨਾਂ ਦਾ ਵੀ ਹੁੰਦਾ ਕੋਈ ਤੇ ਮੈਂ ਸਨਮਾਨ ਕਰ ਦੇਣਾ ਸੀ, ਪਰ ਕੋਈ ਨਹੀਂ, ਮੈਂ ਉਹਨਾਂ ਦੇ ਘਰ ਭੇਜ ਦਿਆਂਗਾ। ਸਨਮਾਨ ਹੈ ਜੀ ਕਰਨ ਸਿੰਘ, ਹਾਂ ਸੱਚ, ਹਾਂ ਸਰਦਾਰ ਕਰਨ ਸਿੰਘ ਜੀ, ਬੀਬੀ ਮਨਿੰਦਰ ਕੌਰ ਜੀ, ਲੂੰਬਾ ਜੀ, ਆਓ ਦੋਨਾਂ ਦਾ ਤੁਹਾਡਾ ਸਨਮਾਨ ਮੈਂ ਕਰ ਦਿਆਂ। ਸਰਦਾਰ ਸੁਖਬੀਰ ਸਿੰਘ ਬਾਦਲ ਹੋਣਾ ਦਾ ਇਹ ਗਰੁੱਪ ਹੈ, ਅਸੀਂ ਸਭ ਦਾ ਹੀ, ਕਿਉਂਕਿ ਸਾਰਿਆਂ ਦੀ ਆਪਣੀ ਆਪਣੀ ਡਿਊਟੀ, ਆਪਣੇ ਆਪਣੇ ਫਰਜ਼ ਨੇ, ਸਭ ਨੇ ਕੰਮ ਕੀਤਾ, ਸਭ ਵਿੱਚ ਕਮੀਆਂ ਵੀ। ਸਨਮਾਨ ਕਰਦਾ। ਇੱਕ ਬੀਬੀ ਸਤਵਿੰਦਰ ਬਿੱਟੀ ਜੀ ਆਏ ਹੋਏ ਹਨ, ਉਹਨਾਂ ਦਾ ਵੀ ਮੈਂ, ਆਓ ਤੁਹਾਡਾ ਵੀ ਸਨਮਾਨ ਕਰਦੀ ਹਾਂ। ਆਓ ਜੀ, ਜੀ ਆਇਆਂ ਨੂੰ ਜੀ। ਆਓ ਸਨਮਾਨ।
ਸੋ ਨਿਹਾਲ।
ਰਵੀ ਢਿੱਲਵਾਂ ਜੀ, ਆਮ ਆਦਮੀ ਪਾਰਟੀ ਦੇ ਰਵੀ ਢਿੱਲਵਾਂ ਜੀ। ਬੋਲੇ ਸੋ ਨਿਹਾਲ। ਬੋਲੇ ਸੋ ਨਿਹਾਲ। ਸੋ ਸਾਰੀਆਂ ਸੰਗਤਾਂ ਨੂੰ ਬੇਨਤੀ।
ਵਾਲੇ ਉਹਦੇ ਪੁੱਤ ਅਸੀਂ, ਜਿਹੜਾ ਕੰਡਿਆਂ ਤੇ ਵੀ ਪਾਤਸ਼ਾਹ ਸਾਡਾ ਖੁਸ਼ ਰਹਿੰਦਾ, ਦੁੱਖਾਂ ਦੇ ਵਿੱਚ ਵੀ ਆਪਣੇ ਆਪ ਨੂੰ ਪਾਤਸ਼ਾਹ ਕਾਇਮ ਰੱਖਦੇ ਆ। ਉਹਨਾਂ ਦੇ ਆਪਾਂ ਬੱਚੇ ਆ ਤੇ ਆਪਾਂ ਤੇ ਸਦਾ ਹੀ ਫਿਰ ਚੜ੍ਹਦੀ ਕਲਾ 'ਚ ਰਹਿਣੇ ਚਾਹੀਦੇ। ਕਦੇ ਘਬਰਾਇਆ ਨਾ ਕਰੋ, ਮਨ ਕਾਇਮ ਰੱਖਿਆ ਕਰੋ। ਜਦੋਂ ਜਾਣਾ ਕਾਹਲ ਨਹੀਂ ਕਰਨੀ, ਆਰਾਮ ਨਾਲ ਨਿਕਲਣਾ। ਕਿਤੇ ਤੁਸੀਂ ਉੱਥੇ ਗੇਟ ਤਿੰਨ ਚਾਰ ਨੇ, ਉੱਥੇ ਰਸ਼ ਪਾਵੋਗੇ। ਆਰਾਮ ਨਾਲ ਵਾਰੀ ਵਾਰੀ ਅੱਗੇ ਅੱਗੇ ਬਾਕੀ ਸੰਗਤ ਜਾਏ, ਮਗਰ ਮਗਰ ਆਪਾਂ ਜਾਈਏ। ਫਿਰ ਵੱਡਾ ਗੇਟ ਹੈ, ਉੱਥੋਂ ਵੀ ਆਰਾਮ ਨਾਲ ਨਿਕਲਣਾ। ਫਿਰ ਬੱਸਾਂ ਆਰਾਮ ਨਾਲ ਫੜਨੀਆਂ ਨੇ, ਗੱਡੀਆਂ ਆਰਾਮ ਨਾਲ ਕੱਢਣੀਆਂ ਨੇ, ਐਕਸੀਡੈਂਟ ਨਹੀਂ ਕਰਨੇ, ਕਾਹਲ ਨਹੀਂ ਕਰਨੀ।